ਸਬੀਰ ਸਿੰਘ ਹੜਪੀੜ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਪ੍ਰਧਾਨ ਜੀ ਅੱਜ ਕਿਸ ਮਸਲੇ ਲਈ ਇਕੱਠੇ ਹੋਏ ਹੋ ਜੀ ਅੱਜ ਜਿਹੜਾ ਮਸਲਾ ਹੈ ਸਾਡਾ ਬਹੁਤ ਲੰਮੇ ਸਮੇਂ ਤੋਂ ਜੋ ਹੜਪੀੜ ਤੇ ਕਿਸਾਨਾਂ ਦਾ ਜਿਹੜਾ ਮੁਆਵਜ਼ੇ ਸੰਬੰਧੀ 7200 ਰੁਪਏ ਸਾਡਾ ਸਿਲਟ ਦਾ ਔਰ ਵੱਡੇ ਪੱਧਰ ਤੇ ਜੋ ਜ਼ਮੀਨਾਂ ਖਰਾਬ ਹੋਈਆਂ ਸੀ ਜ਼ਮੀਨਾਂ ਰੁੜ ਗਈਆਂ ਸੀ ਉਹਨਾਂ ਦੇ ਪੈਸੇ ਜੋ ਪੰਜਾਬ ਸਰਕਾਰ ਨੂੰ ਏਡੀ ਵੱਡੀ ਨਲੇਕੀ ਹੈ ਵੀ ਸਾਨੂੰ ਅੱਜ ਤੱਕ ਯਾਰੀ ਨਹੀਂ ਕੀਤੇ ਗਏ ਉਹਦੇ ਤਹਿਤ ਅਸੀਂ ਖਰਪਾ ਜਨ ਸਿੰਘ ਜੀ ਈਟੀਓ ਨੂੰ ਜਿਹੜਾ ਪੰਜਾਬ ਦਾ ਕੈਬਨਿਟ ਮੰਤਰੀ ਉਹਨੂੰ ਅਸੀਂ ਮੰਗ ਪੱਤਰ ਵੀ ਦੇ ਚੁੱਕੇ ਆਂ ਔਰ ਲਿਖਤੀ ਤੌਰ ਤੇ ਵੀ ਆ ਦੱਸਣਾ ਚਾਹੁੰਦਾ ਸਾਡੇ ਜਿਹੜੇ ਜ਼ਿਲ੍ਹਾ ਆਗੂ ਨੇ ਉਹਨਾਂ ਵੱਲੋਂ ਲਿਖਤੀ ਤੌਰ ਤੇ ਜਿਹੜਾ ਚਿੱਠੀਆਂ ਵੀ ਕੱਢ ਦਿੱਤੀਆਂ ਗਿਆ ਪ੍ਰਸ਼ਾਸਨ ਨੂੰ ਔਰ ਕੈਬਨਿਟ ਵਜ਼ੀਰ ਨੂੰ ਈਟੀਓ ਸਾਹਿਬ ਨੂੰ ਅਸੀਂ ਸੋ ਫੈਸਲਾ ਕੀਤਾ ਅੱਜ ਅੱਜ ਸਾਡੇ ਜਿਹੜੇ ਇਕੱਤਰ ਹੋਏ ਨੇ ਜ਼ਿਲ੍ਹਾ ਕਮੇਟੀ ਦੇ ਮੈਂਬਰ ਉਹ ਜ਼ਿਲ੍ਹਾ ਕਮੇਟੀ ਤਰਨਤਾਰਨ ਮੋਗਾ ਦੇ ਕਮੇਟੀ ਦੇ ਮੈਂਬਰ ਔਰ ਫਰੋਈਪੁਰ ਦੇ ਕਮੇਟੀ ਦੇ ਮੈਂਬਰ ਸਿਰਫ ਇਕੱਠੇ ਕੀਤੇ ਗਏ ਸੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਜਿਹੜਾ ਪੰਜਾਬ ਦੇ ਆਗੂ ਔਰ ਜ਼ਿਲ੍ਹਾ ਕਮੇਟੀ ਦੇ ਮੈਂਬਰਾਂ ਦੇ ਨਾਲ ਸੋ ਵਿਚਾਰ ਕਰਕੇ ਅੱਜ ਫੈਸਲਾ ਕੀਤਾ ਗਿਆ ਹੈ ਕਿ ਆਉਣ ਵਾਲੀ 28 ਮਾਰਚ ਨੂੰ ਅਸੀਂ ਆ ਪੀਟੀਓ ਸਾਹਿਬ ਦੇ ਘਰ ਦੇ ਮੂਹਰੇ ਬੈਠਾਂਗੇ ਔਰ ਉਹਨਾਂ ਚਿਰ ਅਸੀਂ ਉੱਠਾਂਗੇ ਨਹੀਂ ਉਹਦੇ ਘਰ ਦੇ ਕੋ ਜਿੰਨਾ ਚਿਰ ਸਾਡੇ ਮਸਲੇ ਤੇ ਕੋਈ ਹੱਲ ਨਹੀਂ ਕੀਤਾ ਜਾਂਦਾ ਪੱਕੇ ਤੌਰ ਤੇ ਔਰ ਸਾਡੇ ਜਿਹੜੇ ਆ ਹੜਪੀੜਤਾ ਦਾ ਦਰਦ ਨਹੀਂ ਸੁਣਿਆ ਜਾਂਦਾ ਔਰ ਇੱਕ ਇਹ ਵੀ ਦੱਸਣਾ ਚਾਹੁੰਦਾ ਇੱਕ ਸਾਡੇ ਇਥੇ ਮਖੂ ਦਾ ਐਸ ਡੀਓ ਸੁਖਚੈਨ ਸਿੰਘ ਜੋ ਇੱਕ ਸਾਲ ਬੀਤ ਦੇ ਬੀਤ ਗਿਆ ਜਿੰਨੂੰ ਅਸੀਂ ਈਟੀਓ ਸਾਹਿਬ ਨੂੰ ਐਫੀਡੇਟ ਸਾਡੇ ਕਿਸਾਨਾਂ ਵੱਲੋਂ ਦਿੱਤੇ ਗਏ ਸੀ ਪੀਐਸ ਐਸ ਡੀਓ ਨੇ ਰਿਸਵਤ ਲਈ ਆ ਪਰ ਉਹਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਸੋ ਇੱਥੇ ਕੋਈ ਸਮਝ ਨਹੀਂ ਆਉਂਦੀ ਜਿਹਾ ਈਟੀਓ ਸਾਹਿਬ ਐਸ ਡੀਓ ਸਾਹਿਬ ਨਾਲ ਮਿਲੀ ਭੁਗਤ ਹੋ ਗਏ ਜਾਂ ਕੀ ਕੀਤਾ ਗਿਆ ਸਾਨੂੰ ਕੋਈ ਪਤਾ ਨਹੀਂ ਪਰ ਅਸੀਂ ਆਪਣੇ ਹੱਕ ਲੈਣ ਵਾਸਤੇ ਅੱਜ ਵਿਚਾਰ ਕਰਕੇ ਸਾਰੀ ਜਥੇਬੰਦੀ ਦੇ ਨਾਲ ਆਉਣ ਵਾਲੀ 28 ਮਾਰਚ ਨੂੰ ਵੱਡੇ ਪੱਧਰ ਤੇ ਇਕੱਠ ਕਰਕੇ ਈਟੀਓ ਸਾਹਿਬ ਦਾ ਘਰ ਕੇ ਰਾਂਗੇ ਔਰ ਉਨਾਂ ਚਿਰ ਉੱਠਾਂਗੇ ਨਹੀਂ ਜਿੰਨਾ ਚਿਰ ਸਾਡੇ ਮਸਲੇ ਨਹੀਂ ਹੱਲ ਹੁੰਦੇ ਮਾਈ ਨੇਮ ਇਜ਼ ਗਿਆਨ ਸਿੰਘ ਆਮ ਡਿਸਟ੍ਰਿਕਟ ਸੈਕਟੀ ਆਫ ਹਰਪੀਤ ਕਿਸਾਨ ਸੰਘਰਸ਼ ਕਮੇਟੀ ਅੱਜ ਕਿਸ ਮਸਲੇ ਲਈ ਇਕੱਠੇ ਹੋਏ ਹਾਂ ਵੀ ਆਰ ਗੈਦਰ ਟੂਡੇ ਇਨ ਦੀ ਹਾਊਸ ਆਫ ਸਰਦਾਰ ਜਸਵੀਰ ਸਿੰਘ ਆਲੂ ਵਾਲੀਆ Who is the state president of our Sagarch Committee? The problem is this uh, a enough land uh, of uh, farmers uh, has been ruined in the river since long, but no any compensation is still paid pending. So we requested uh, the state government so many times uh, a fixed benefit to farmers uh, whose land occupied by the river, uh, river of the state government. May please be permanently paid, or land may be purchased. All the farmers are ready to hand over their own land on the market price to state government. Second issue, since long, a memorandum was handed over to Sardar Harpajan Singh ETO for resolution a few problems of farmers, but no action was taken by the fellow we have also submitted a memorandum in the house of Sardar Harpajan Singh ETO to his brother but no action still was taken so today we gathered for the purpose that no doubt that we have requested in writing to deputy commissioner to minister concerned copy to his own house that this is requested that uh, a fixed time may kindly be allotted by the minister through you okay that is a called a proper channel so that we very calm peace playerly can talk to dto uh, ETO and discuss our problems if any action is not <coughs> taken by the district headquarter officers or direct by the minister now a program has been framed by Sir Jisbir Singh Aluwalia that on twenty-eighth March of this month a huge gathering will be made in the house of Sardar Harpajan Singh ETO. So keeping in view the, all the circumstances concerned, Minister, Deputy Commissioner, is still requested that a time may kindly be allotted to that. Thanks for that. Side. ਹਾਂਜੀ ਪ੍ਰਧਾਨ ਜੀ ਆਪਣਾ ਨਾਮ ਦੱਸੋ ਜੀ ਮੇਰਾ ਨਾਮ ਸੰਤੋਖ ਸਿੰਘ ਪਿੰਡ ਛੇਰੇ ਵਾਲਾ ਅੱਜ ਪੀੜਤ ਕਿਸਾਨ ਸੰਘਰਸ਼ ਕਮੇਟੀ ਮੋਗਾ ਦਾ ਗਾਇਸ ਪ੍ਰਧਾਨ ਅੱਜ ਕਿਸ ਮਸਲੇ ਲਈ ਇਕੱਠੇ ਹੋਇਓ ਜੀ ਅਸੀਂ ਅੱਜ ਜੋ ਸਾਡੇ ਮਸਲੇ ਨੇ ਬਹੁਤ ਗੰਭੀਰ ਨੇ ਸਾਡੇ ਜੋ 23 ਵਿੱਚ ਸਾੜ ਆਇਆ ਸੀ ਉਹ ਸਾਡੀਆਂ ਪੈੜੀਆਂ ਵਿੱਚ ਜੋ ਰੇਤਾ ਪਈ ਹੋਈ ਏ ਕੁਝ ਮਾਬ ਜੇ ਸਰਕਾਰ ਸਾਡੇ ਦਬ ਕੇ ਬੈਠੀ ਹੋਈ ਏ ਅਸੀਂ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ ਅੱਜ ਜੋ ਰਣਨੀਤੀ ਏ ਉਹ ਤੈਅ ਕਰਨ ਵਾਸਤੇ ਇੱਥੇ ਇਕੱਠੇ ਹੋਏ ਆ। ਤੁਹਾਡਾ ਅਗਲਾ ਜਿਹੜਾ ਸੰਘਰਸ਼ ਹੋ ਕਿਦਾਂ ਦਾ ਹੋਊਗਾ ਜੀ ਸਾਡਾ ਜੋ ਸੰਘਰਸ਼ ਉਹ ਪੀਸਫੁੱਲ ਵੀ ਰਹੇਗਾ ਤੇ ਸਾਨੂੰ ਆਪਣੀਆਂ ਮੰਗਾਂ ਮਨਾਉਣ ਵਾਸਤੇ ਜੋ ਵੀ ਕਰਨਾ ਪਿਆ ਅਸੀਂ ਉਹ ਕਰਾਂਗੇ ਜੀ।